ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਬਾਈ ਜੀ ਉਹਨਾਂ ਕੋਲ। ਦੇਖੋ ਅੱਜ ਵੀ 5-6 ਲੱਖ ਬਾਬਾ ਜੀ ਸੇਲ ਆ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਹੋਰ ਬਾਈ ਜੀ, ਮੇਰਾ ਮੇਰਾ ਵਧੀਆ ਜੀ, ਵਧੀਆ।
ਠੀਕ ਠਾਕ ਜੀ ਪਰਿਵਾਰ? ਚਲੋ ਵਧੀਆ ਚਾਹੀਦਾ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਚੱਲੀ ਜਾਂਦਾ, ਬਾਬੇ ਨਾਨਕ ਦੀ ਕਿਰਪਾ ਵਾ, ਗੁਰੂ ਰਾਮਦਾਸ ਦੀ, ਚਲੋ ਚੱਲੀ ਜਾਂਦਾ ਜੀ।
ਹੋਰ ਬਾਈ ਜੀ ਕਿਆ ਚੱਲ ਰਿਹਾ? ਵਧੀਆ ਜੀ।
ਤੁਸੀਂ ਸੁਣਾਓ?
ਆ ਪੈ ਗਿਆ, ਸੋਹਣਾ ਬਣ ਗਿਆ ਬਾਈ ਜੀ ਹੁਣ।
ਹਾਂਜੀ ਹਾਂਜੀ, ਇਹ ਨਾ ਇਹਦਾ ਕਰਕੇ ਹਫ਼ਤਾ ਕੁ ਸਾਨੂੰ 10 ਦਿਨ ਲੰਘ ਗਏ ਭਾਜੀ, ਬੰਦ ਕਰ ਛੱਡਿਆ ਸੀ।
ਹਾਂਜੀ ਹਾਂਜੀ,
ਉਹ ਮੀਂਹ ਮਾ ਪੈਂਦੇ ਫਿਰ ਲੇਟ ਫੇਟ ਹੋ ਗਏ ਤੇ ਅਸੀਂ ਚਲੋ ਕਰਾ ਦਈਏ ਤਾਂ ਸੂਤਰ ਨਹੀਂ ਆਉਂਦਾ ਉਹਦਾ।
ਬਿਲਕੁਲ ਜੀ, ਬਿਲਕੁਲ।
ਮਾਲ ਤੁਹਾਡਾ ਕਿਸੇ ਵੇਲੇ ਜ਼ਿਆਦਾ ਆ ਜਾਂਦਾ, ਕਿਸੇ ਸੂਤਰ ਨਹੀਂ ਆਉਂਦਾ, ਔਖਾ ਹੋ ਜਾਂਦਾ।
ਨਹੀਂ ਫਿਰ ਔਖਾ ਔਖਾ ਹੁੰਦਾ ਬਾਈ।
ਇੱਕ ਗਰਮੀ ਬਹੁਤ ਲੱਗਦੀ ਨਾ, ਸੂਤਰ ਨਹੀਂ ਆਉਂਦਾ।
ਬਿਲਕੁਲ, ਨਹੀਂ ਬਹੁਤ ਵਧੀਆ ਬਣ ਗਿਆ।
ਹੁਣ ਤਾਂ ਵਧੀਆ ਬਣ ਗਿਆ ਜੁਗਾੜ, ਚਲੋ ਮਹਾਰਾਜ ਦੀ ਕਿਰਪਾ, ਚਲੋ ਉਹੀ ਕਰ ਲਾ ਸੱਚੇ ਪਾਤਸ਼ਾਹ, ਬਸ ਬਸ ਉਹਨੇ ਕਰਨਾ।
ਚਲੋ ਉਹਨੇ ਕਰਨਾ। ਹਾਂਜੀ ਬਾਈ ਜੀ, ਫਿਰ ਕਿੰਨੀ ਆ?
ਅੱਜ ਸੰਦੀਪ ਜੀ ਹੈ ਤੇ ਚਲੋ ਵੱਧ ਹੀ, ਦੋ ਕੁ ਤੇ ਆਈਆਂ ਨਹੀਂ ਅਜੇ, ਤੇ ਅੱਜ ਆਪਣੇ ਕੋਲ ਪੰਜ ਕੁ ਡੰਗਰ ਆ, ਚਾਰ ਮੱਝਾਂ ਤੇ ਇੱਕ ਗਊ ਜੀ।
ਠੀਕ ਆ, ਚਲੋ ਕਰੀ ਸ਼ੁਰੂ ਜੀ ਫਿਰ।
ਹਾਂਜੀ, ਦੋ ਕੁ ਆਉਣਗੇ ਦੁਪਹਿਰੇ ਅਜੇ।
ਦੱਸੋ ਫਿਰ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉਹ ਫਿਰ ਲੇਟ ਹੋਣੀ ਆ ਜੀ ਹੁਣ।
ਹਾਂਜੀ ਹਾਂਜੀ,
ਇਹ ਸੰਦੀਪ ਜੀ ਕੱਲ੍ਹ ਦੀ ਸੂਈ ਹੈ ਸਵੇਰ ਦੀ, ਤੀਜੀ ਚਵਾਈ ਹੋਈ ਜੇ ਇਹਦੀ, ਮਤਲਬ ਅੱਜ ਸਾਫ਼ ਕਰ ਦਿੱਤੀ ਹੈ ਸਵੇਰੇ, ਸਵੇਰੇ ਸਾਫ਼ ਕੀਤੀ ਜੇ।
ਅੱਛਾ ਠੀਕ ਆ। ਹੂੰ,
ਬੌਲਾ 8-9 ਕਿਲੋ ਹੋਊਗਾ ਜੀ, 8 ਕਿਲੋ ਨੀਲੀ ਦੀ।
ਨੀਲੀ ਦੀ ਆ ਗਈ ਨਾ ਪਿਓ। ਕੱਟਾ ਜੀ, ਕੱਟਾ ਮਗਰ ਖੋਲੋ।
ਮਗਰ ਕੱਟਾ ਜੇ। ਹਾਂਜੀ, ਅੱਜ ਤੀਜੀ ਚਵਾਈ ਹੋਈ, ਥਾਣੀ ਵੇਖਣ ਵਾਲੀ ਗੱਲ ਹੁੰਦਾ ਵੈਸੇ, ਐਵੇਂ ਆਖੀਏ ਦੋ 7-8 ਕਿਲੋ ਬੌਲਾ ਵਾ।
ਲਓ ਜੀ, ਚਲੋ ਆ ਨੀਲੇ ਤੋਂ ਇਕੱਠੇ ਜੀ।
ਅੱਜ ਨੀਲੀਆਂ ਅਜੇ ਕੱਲ੍ਹ ਦੋ ਚੱਲ ਗਈਆਂ ਵਿੱਚੋਂ ਨੀਲੀਆਂ, ਦੋ ਚੱਲ ਗਈਆਂ ਕੱਲ੍ਹ।
ਅੱਛਾ ਅੱਛਾ, ਵਾਧੂ ਮਿਲਣ ਲੱਗ ਗਿਆ ਮਾਲ ਜੀ ਹੁਣ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਲਓ ਜੀ, ਵਿਖਾ ਸ਼ੰਭੂ
ਵੱਡੀ ਆ ਮੈਂ ਵੈਸੇ ਦੁੱਧ ਵਾਲੀ, ਦੁੱਧ 13 ਕਿਲੋ ਕੱਢਦੀ ਹੈ, 13 14।
ਇਹ ਨਿਸ਼ਾਨੇ ਨਿਸ਼ਾਨੇ ਸਾਰੇ ਆ ਚੁੱਕੇ ਆ ਜੀ।
ਹਾਂਜੀ ਹਾਂਜੀ, ਬਾਕੀ ਚਵਾ ਵੀ ਬਹੁਤ ਸੋਹਣਾ ਪਿਆਰਾ ਚੰਗਾ ਲੱਗਾ ਚਵਾ।
ਸੋਹਣੀ ਝੋਟੀ ਆ। ਬਿਲਕੁਲ ਬਾਜੀ, ਬਿਲਕੁਲ।
ਹਾਂਜੀ,
ਬਸ।
ਕਿਉਂਕਿ ਹੁਣ ਤੇ ਉੱਜੜੀ ਪੁੱਜੜੀ ਮਾੜੀ ਮੋਟੀ ਚੋਈ ਚਵਾਈ ਆ ਜ਼ਿਆਦਾ, ਚਲੋ ਤਾਜ਼ੀ ਆ ਬਿਲਕੁਲ, ਸਾਫ ਸੂਫ ਕਰਤੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਅਜੇ ਤੇ ਬੌਲਾ ਹੀ ਆ 7-8 ਕਿਲੋ, ਮਤਲਬ ਯਾਰ ਇਹ ਬਾਕੀ ਹੁਣ ਬੌਲੀ ਬਣਦੀ, ਮੋਟੀ ਬੌਲੀ ਬਣਦੀ ਅਜੇ।
ਹਾਂਜੀ ਹਾਂਜੀ
ਬਾਕੀ ਹੈ ਦੁੱਧ ਵਾਲੀ ਮੈਂ ਉਹਦਾ ਠੰਡੀ ਧੀਰੀ ਆ, ਮਗਰ ਕੱਟਾ ਜੇ, ਤਾਜ਼ੀ ਸੂਈ ਆ।
ਹਾਂਜੀ,
ਤੇ ਚਲੋ ਯਾਰ ਤੁਸੀਂ ਦੱਸ ਦਿਓ, ਮੈਂ ਤਾਂ ਜਾਇਜ਼ ਰੱਖੀਏ, ਦੇ ਦਈਏ 90 ਦੀ, ਦੇ ਦਈਏ 90 ਦੀ,
ਜੈ ਜੀ, ਜੈ ਜੀ। ਛੋੜ ਵਾਲੀ ਹੋਵੇ ਹੋਰ ਵੇਖ ਲਓ ਜੀ।
85,000 ਦੀ ਦੇ ਦਈਏ, ਠੀਕ ਜੇ?
ਚਲੋ ਥੋੜੀ ਕਰ ਦੋਗੇ 500।
ਹਾਂਜੀ, ਬਾਕੀ ਵੇਖ ਲਓ ਤੁਸੀਂ। ਹੋਰ ਕਰ ਦਈਏ ਮਾਨਤਾਨ ਜੀ, ਭਾਅ ਨਾਲ ਆਈਆਂ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਇੱਕੋ ਹੀ ਗੱਲ ਕਰ ਦੇ ਆ। ਬਿਲਕੁਲ ਨਹੀਂ, ਠੀਕ ਹੈ, ਬਸ ਜੈ ਜੀ।
80,000 ਦੀ ਝੋਟੀ ਦੇ ਦਾਂਗੇ। ਹੋਰ ਦੱਸੋ ਕੀ ਜਾਂਦੇ ਜੀ? ਹੋਰ 2000 ਛੋੜ, ਠੀਕ ਜੇ? ਇੱਥੇ ਆ 2000 ਛੋੜ ਕਰਾਂਗੇ ਹੋਰ, ਬਿਲਕੁਲ ਭਾਅ ਨਾਲ ਆਈਆਂ ਝੋਟੀ ਆ।
ਨਹੀਂ ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਦੁੱਧ 12-13 ਕਿਲੋ ਦੀ ਗਰੰਟੀ ਆ ਜੀ, ਮਤਲਬ ਇਹ ਵੇਲੇ ਬੌਲਾ ਵਾ 7-8 ਕਿਲੋ, ਦੋ ਘੱਟ 80 ਦਵਾਂਗੇ, ਠੀਕ ਹੈ ਜੀ?
ਨਹੀਂ ਨਹੀਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਚੰਗੀ ਹੈ, ਬਹੁਤ ਚੰਗੀ ਹੈ।
ਹਾਂਜੀ, ਬਿਲਕੁਲ ਜਾਇਜ਼।
ਰੇਟ ਵੀ ਸਹੀ ਹੈ ਜੀ ਬਾਜੀ। ਜੈ ਜੀ।
ਤੇ ਆਹ ਝੋਟੀ ਜੇ ਪਹਿਲਾ ਸੂਆ ਜੇ, ਇਹ ਪਹਿਲਾ ਸੂਆ ਜੇ, ਭਾਵੇਂ ਇਹਨੂੰ ਦੂਜਣਾ ਚ ਵੇਚ ਲਈਏ।
ਅੱਛਾ, ਪਹਿਲਾ ਸੂਆ ਹੈ ਜੀ।
ਆ ਵੇਖੋ ਥੱਲੇ ਜੇ, ਇਹਨੂੰ ਵੀ ਅੱਜ ਤੀਜੀ ਚੌਥੀ ਚਵਾਈ ਇਹਦੀ ਜੇ, ਉਹ ਬੱਚਾ ਇਹ ਗਾੜੀ ਜੇ, ਇਹ ਵੀ ਗਿੱਲਾ ਨਾੜੂ ਜੇ ਨਾਲ ਬੱਚੇ ਦਾ, ਠੀਕ ਹੈ ਜੀ?
ਹੂੰ, ਚਲੋ ਹਾਂਜੀ ਹਾਂਜੀ, ਬਿਲਕੁਲ।
ਤੇ ਸੂਆ ਦੂਜਾ ਪਹਿਲਾ ਜਿਹਦੇ ਭਾਵੇਂ ਆਪਾਂ ਦੂਜਣਾ ਚ ਵੇਚ ਲਈਏ, ਮੂੰਹ ਛਿੱਗੀ ਜੇ।
ਛੇ ਦੰਦ ਹੈ ਜੀ।
ਹਾਂਜੀ, 6 ਦੰਦ ਜੇ।
ਇਹ ਕੱਟੀ ਹੈ ਜੀ?
ਨਹੀਂ, ਕੱਟਾ ਜੀ, ਇਹਦੇ ਮਗਰ ਵੀ ਕੱਟਾ ਜੇ।
ਇਹ ਵੀ ਕੱਟਾ ਹੀ ਆ। ਪਰ ਝੋਟੀ ਬਹੁਤ ਸੋਹਣੀ
ਝੋਟੀ ਵੇਖੋ ਇੱਕ ਨਾ ਪੂਰੀ ਪਿਓਰ ਨੀਲੀ ਦੀ, ਬਾਕੀ ਤੁਸੀਂ ਵੇਖ ਲਓ ਪਿਓਰ ਨੀਲੀ ਦਾ ਵੀ ਜੀ।
ਨਾ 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 ਬਹੁਤ। ਬੋਲੋ
ਸਿੰਗੀ ਵੇਖੋ ਲੱਗੀ ਝੋਟੀ ਨੂੰ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਵੇਖੋ।
ਨਸਲਾ ਬਾਈ ਝੋਟੀ ਦੇ।
ਹਾਂਜੀ, ਨਸਲ ਵਾਲੀ, ਜਾਤ ਪਾਤ ਵਾਲੀ ਆ।
ਲਓ ਜੀ, ਵੇਖੋ ਜ਼ਰਾ ਜੀ।
ਚੱਲ ਚੱਲ, ਮੂੰਹ ਮਾ ਦਿਖਾ ਦਿਓ ਮੁੜ ਕੇ ਬਾਅਦ 'ਚ। ਚੱਲ ਚੱਲ ਕਰ। ਬਾਕੀ ਠੰਡੀ ਸੰਦੀਪ ਜੀ ਇੰਨੀ ਆ ਵੀ ਬਰਫੀ ਆ,
ਭਾਵੇਂ ਬੱਚਾ ਛੱਡ ਜਾਣਾ
ਹਾਂਜੀ ਹਾਂਜੀ,
ਬਹੁਤ ਜ਼ਿਆਦਾ ਠੰਡੀ, ਭਾਵੇਂ ਬੱਚੇ ਬਗੈਰ ਹੀ ਭਾਵੇਂ ਥੱਲੇ ਬਹਿ ਜਾਏ।
ਥੱਲੇ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ, ਇੰਨੀ ਠੰਡੀ ਧੀਰੀ ਆ। ਵਿੱਚ ਆਣ ਲੱਗਾ ਕਿਤੇ ਭੂਰ ਨਹੀਂ, ਛੱਟਾ ਨਹੀਂ, ਰੂੰ ਵਰਗੀ ਪੋਲੀ। ਠੰਡੀ ਵੱਲੋਂ ਨਹੀਂ ਗੱਲ ਕੋਈ, ਠੰਡੀ ਵੀ ਰੱਜ ਕੇ ਤੇ ਚੱਲਦੀ ਦੂਜਣਾ ਵੇਖਣ ਦੂਜਣ ਲੱਗਦੀ ਆ।
ਨਹੀਂ, ਬਸ ਝੋਟੀ ਸੋਹਣੀ
ਹਾਂ, ਚਵਾ ਪਸਮਾ ਜਿਹੜਾ ਉਹ ਦੂਜਣ ਵਾਲਾ ਹੀ ਆ ਵੈਸੇ, ਪਰ ਹੈ ਪਹਿਲਾ ਸੂਆ ਜੀ ਅਜੇ।
ਪਾਕਿਸਤਾਨ ਟਾਈਪ ਆ ਗਈ ਜੀ, ਪਾਕਿਸਤਾਨੀ ਟਾਈਪ ਆ ਗਈ ਝੋਟੀ, ਬਹੁਤ ਸੋਹਣੀ।
ਹਾਂਜੀ ਹਾਂਜੀ ਹਾਂਜੀ, ਆ ਵੇਖੋ ਠੰਡੀ ਵੱਲੋਂ ਵੇਖ ਲਓ,
ਬੱਚੇ ਦੀ ਲੋੜ ਨਹੀਂ ਥੱਲੇ ਛੱਡਣ ਦੀ।
ਬੱਚੇ ਦੀ ਲੋੜ ਨਹੀਂ, ਠੰਡੀ ਇੰਨੀ ਜੀ, ਕੋਈ ਚੱਕਰ ਨਹੀਂ ਤੇ।
ਆਹੀ ਆਹੀ ਚੀਜ਼ਾਂ ਵੇਖਣ ਵਾਲੀਆਂ ਨੇ ਜੀ।
ਹਾਂਜੀ, ਜਿਹਦੀ ਮਰਜ਼ੀ ਬਹਿ ਜਾ ਵੇਖੋ।
ਜਿੱਥੇ ਦੀ ਮਰਜ਼ੀ ਬੈਠੇ ਰਹੋ, ਇਹ ਨਹੀਂ ਗੱਲ।
ਹੂੰ।
ਇਹ ਆ ਵੀ ਠੰਡੀ ਵੱਲੋਂ ਨਹੀਂ ਗੱਲ ਕੋਈ, ਸੂਆ ਪਹਿਲਾ ਜਿਹਦੇ ਪਰ ਚੱਲਦੀ ਦੂਜਣਾ ਜਾਂਦਾ ਬੰਦਾ।
ਹਾਂਜੀ,
ਅਜੇ ਬਾਕੀ ਇਹ ਮੂੰਹ ਤੋਂ ਛੇ ਦੰਦ ਜੇ।
ਇਹਦਾ ਵੀ ਸੰਦੀਪ ਜੀ ਜਾਇਜ਼ ਹੀ ਆ, ਦੇ ਦਈਏ 95,000 ਦੀ,
ਇੱਕੋ ਹੀ ਗੱਲ ਵੀ।
ਇੱਕੋ ਹੀ ਗੱਲ, 90 ਦੀ।
ਬਿਲਕੁਲ।
ਹਾਂ ਚਲੋ 1000 ਛੋੜ, 1000 ਛੋੜ ਕਰਾਂਗੇ।
ਛੋੜੀ 99 ਬਸ ਠੀਕ ਹੈ, ਜਾਣ ਦਿਓ, ਬਸ ਠੀਕ,
ਠੀਕ ਹੈ ਜੀ, ਖੁਸ਼ ਜੇ? ਨਹੀਂ ਨਹੀਂ, ਬਿਲਕੁਲ ਜਾਇਜ਼ ਰੱਖਾਂਗੇ ਮੁੱਲ, ਉਹ ਨਹੀਂ ਗੱਲ ਕੋਈ, ਜਾਇਜ਼ ਰੱਖਾਂਗੇ।
ਜਾਣ ਦਿਓ।
ਬਾਕੀ ਕਰਾਂਗੇ ਮਾਨਤਾਨ ਜੇ ਕੋਈ ਵੀਰ ਭਰਾ ਇਦਾਂ ਦਾ ਕੋਈ ਗੱਲ ਨਹੀਂ।
ਮਾਨਤਾਨ ਜੇ ਉਹ ਚਲੋ ਉਹ ਤਾਂ ਹੈ ਹੀ ਆ, ਚਲੋ ਬਾਅਦੋਂ ਵੀ ਕਰਾ ਵੀ ਲੈਂਦੇ ਆ ਤੇ ਬਾਕੀ ਮੌਕੇ ਤੇ ਹੋ ਜਾਂਦਾ, ਉਹ ਤਾਂ ਕੋਈ ਗੱਲ ਨਹੀਂ।
ਬਿਲਕੁਲ, ਉਹ ਤਾਂ ਚਲੋ ਮੌਕੇ ਤੇ ਕਰ ਲਿਓ ਜੀ। ਆਹਾ ਜੀ, ਇਹ ਗੱਭਣਾ।
ਇਹ ਦੂਜਾ ਸੂਆ ਜੇ, ਇਹ ਗੱਭਣ ਜੇ ਸੰਦੀਪ ਜੀ, ਅਜੇ 5 ਦਿਨ ਇਹਦੇ ਰਹਿੰਦੇ ਜੀ। ਵੇਖੋ ਲੇਵਾ ਇਹਦਾ, ਐ ਦੀ ਸਾਈਡ ਤੋਂ ਥਣ ਦਿਖਾਓ ਇੱਕ ਵਾਰ, ਥਣ ਨਹੀਂ ਖੋਲਦੇ ਆਣਾ ਚੱਡਾ ਆਣਾ ਨਾ ਬਾਹਰ ਕੱਢਿਆ।
ਠੀਕ ਹੈ ਬਾਈ ਜੀ।
ਇੱਕੋ ਹੀ ਮੈਂ ਬੰਦੇ ਨੇ ਸੰਦੀਪ ਜੀ ਘਰ ਰੱਖੀ ਸੀ।
ਮੈਂ ਗੱਭਣ ਹੈ, ਹੁਣ ਕੋਈ ਸੂਈ ਤਾਂ ਨਹੀਂ ਆਈ,
ਨਹੀਂ ਨਹੀਂ,
ਇਹਨੂੰ ਕਿਹੜਾ ਟਾਈਮ ਲੱਗਾ
ਇਹਦੇ ਵੀ ਟਾਈਮ
ਗੱਭਣ ਜੇ ਅਜੇ,
ਦੁੱਧ ਦੂਜਿਆਂ ਨੂੰ ਤਾਂ ਕਹਿੰਦੇ ਟਾਈਮ ਲੱਗਾ।
ਲੱਗਾ।
ਹਾਂ ਗੱਭਣ ਵਾ ਜੀ, ਤੇ ਇੱਕੋ ਹੀ ਝੋਟੀ ਬੰਦੇ ਕੋ।
ਖੋਲੋ ਖੋਲੋ ਜੀ। ਲਓ ਜੀ, ਗੱਭਣ ਝੋਟੀ, ਹੁਣ ਲੇਵਾ ਵੇਖੋ ਕਰਾ ਦਿੰਦਾ।
ਹਾਂਜੀ,
ਹਾਂਜੀ, ਇੱਕੋ ਹੀ ਕਰੇ ਇੱਕ।
ਇੱਕੋ ਹੀ ਟੋਕਾ ਵੇਚਤਾ ਇਹਨਾਂ ਨੇ, ਵੇਚਤਾ ਬੜੇ ਦੁੱਧ ਵਾਲੀ। 13 ਕਿਲੋ ਪਹਿਲਾਂ ਨੇ ਦੁੱਧ ਕੱਢਿਆ, ਵੇਖੋ ਮਾੜਾ ਡੱਕ ਨਾ ਮੜੀ, 13 ਕਿਲੋ ਦੁੱਧ ਚੋਇਆ ਪਹਿਲਣ ਕੋਲ, ਪਹਿਲੇ ਸੂਏ ਨੇ।
ਹਾਂ,
ਤੇ ਅੱਜ ਹੀ ਆਈ ਹੈ, ਥੋੜਾ ਡਰੀ ਜਾਂਦੀ ਹੈ।
ਹੁਣ ਵੇਖੋ ਡਰੀ ਜਾਂਦੀ ਆ, ਡਰਦੀ ਜ਼ਿਆਦਾ ਵਾ, ਅੱਜ ਹੀ ਆਈ ਅਜੇ,
ਦੁੱਧ ਉਹਨਾਂ ਦਾ 5 ਦਿਨ ਰਹਿੰਦੇ ਅਜੇ,
ਆ ਐ ਤਾਂ ਬਾਈ
ਆਈ ਕਰਕੇ ਨਾ ਥੋੜਾ ਜਿਹਾ ਮਤਲਬ ਕਰਦੀ ਆ।
ਦਿਨ ਨਹੀਂ ਹੁੰਦੇ। ਆ ਜਾ।
ਚੱਲ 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 ਇੱਧਰ।
ਚਾ
ਡਰਦੀ ਆ ਥੋੜਾ ਜਿਹਾ ਜ਼ਿਆਦਾ।
ਤੁਹਾਨੂੰ ਪਤਾ ਫਿਰ ਬਾਈ ਉੱਥੇ ਹਾਂ।
ਘਰੋਂ ਨਹੀਂ ਕੱਢੀ, ਇੱਕੋ ਹੀ ਕੱਲੀ ਮੈਂ ਹੀ ਉਹਨਾਂ ਕੋਲ, ਕੋਈ ਬੰਦਾ ਨਹੀਂ ਜਾਣਾ ਘਰ ਕੋਲ, ਲੈਣਾ ਨਹੀਂ ਕੋਈ ਦੇਣਾ ਨਹੀਂ।
ਹੂੰ, ਬਸ ਠੀਕ।
ਬਾਕੀ ਕੋਈ ਸੰਦੀਪ ਜੀ ਚੱਡਾ ਵੇਖ ਕੇ ਆਪੇ ਦੁੱਧ ਦਾ ਲਾ ਲੇ, ਸਾਨੂੰ ਨਹੀਂ ਪਤਾ ਲੱਗਣਾ। ਤੇ 13 ਕਿਲੋ ਪਹਿਲਾਂ ਨੇ ਉਹਨਾਂ ਕਿਹਾ ਚੋਇਆ ਸੀ।
ਹਾਂ, ਹਾਂਜੀ ਹਾਂਜੀ,
ਉਹਨਾਂ ਕਿਹਾ ਮਾੜਾ ਪੱਧਰਾ ਵੰਡ ਪਾਈਏ ਤੇ 13 ਕਿਲੋ, ਜੇ ਨਹੀਂ ਪਾਉਂਦੇ ਤਾਂ ਫਿਰ 11 ਕਿਲੋ।
ਠੀਕ ਆ,
ਇੰਨਾ ਦੁੱਧ ਇੱਕੋ ਹੀ ਮੈਂ ਰੱਖੀ ਉਹਨਾਂ ਨੇ, ਉਹ ਮੁੰਡਾ ਚੱਲ ਗਿਆ ਬਾਹਰ, ਉਹਨਾਂ ਦੇ ਦਿੱਤੀ ਆ। ਟੋਕਾ ਵੇਚਤਾ, ਇੰਜਣ ਹੀ ਵੇਚਤਾ, ਝੋਟੀ ਵੇਚਤੀ।
ਚਲੋ ਠੀਕ।
ਹਾਂਜੀ, ਤੇ ਬਾਕੀ ਚਲੋ ਕਿੰਨੇ ਦੇ ਦਈਏ? ਦੇ ਦਈਏ 100 ਦੀ
ਜੈ ਜੀ, ਜਾਣ ਦਿਓ ਜੀ ਵੀ।
ਜਾਇਜ਼। ਹੁਣ ਤੁਸੀਂ ਦੱਸੀ ਜਾਓ, ਮੈਂ ਤਾਂ ਜਾਇਜ਼ ਜਾਇਜ਼ ਮੰਗਣ ਡਿਆ।
ਬਸ ਜੈ ਜੀ, ਤੁਸੀਂ ਆਪੇ ਹੀ ਕਰੀ ਚਲੋ, ਆਪਾਂ ਨੂੰ ਕਹਿਣੀ ਲੋੜ ਹੀ ਨਾ ਪਵੇ।
ਦੱਸ ਦੋ ਵੇਖੀ ਜਾਓ।
ਨਹੀਂ, ਦੱਸ ਦਿਓ।
ਜੇ ਦੁੱਧ ਝੋਟੀ 14 15 ਕਿਲੋ ਲਾਗੇ ਕੱਢ ਗਈ ਫੇਰ ਤੇ ਆ ਬਿਲਕੁਲ ਜਾਇਜ਼ ਆ।
ਹਾਂਜੀ,
ਤੇ ਭਲਾ 13 ਉਹਨਾਂ ਆਖਿਆ ਕੱਢਣਾ ਤੇ ਚਾਹੀਦਾ, ਦੂਜਾ ਸੂਆ ਵੀ ਗਾੜੀ ਹੁਣ ਕਰਮ ਆਪਾਂ ਕਹਿ ਨਹੀਂ ਸਕਦੇ, ਗੱਭਣਾ ਵੀ ਵਾਪ ਰੱਖ ਲੈਣਾ ਆਪਾਂ ਕਹਿ ਨਹੀਂ ਸਕਦੇ, ਠੀਕ ਨਹੀਂ?
ਲੈ ਆ ਬਿਲਕੁਲ ਬਿਲਕੁਲ, ਨਹੀਂ ਜੀ, ਬਿਲਕੁਲ।
ਚੱਡਾ ਵੇਖ ਕੇ ਆਪੇ ਕੋਲ ਅੰਦਾਜ਼ਾ ਲਾ ਲੇ। ਤੇ ਸੰਦੀਪ ਜੀ ਦੇ ਦਈਏ 15 ਦੀ, ਇੱਕ 15 ਦੀ, ਠੀਕ ਜੇ?
ਇੱਕ 15। ਚਲੋ ਠੀਕ, ਠੀਕ ਆ, ਬਿਲਕੁਲ।
ਖੁਸ਼ ਜੇ?
ਕਿ ਅਜੇ ਵੀ ਜ਼ਿਆਦੇ ਆ?
ਬਾਕੀ ਜਿੱਦਾਂ ਤੁਸੀਂ ਆਖੋ।
ਜਿੱਦਾਂ ਤੁਸੀਂ ਆਖੋ।
ਚਲ ਇੱਕ ਦਸ ਦੇ ਜਾਣ ਦੋ, ਜਾਣ ਦੋ।
ਠੀਕ ਹੈ ਜੀ, 1000 ਛੋੜ,
ਚਲੋ ਇੱਕ ਨੌ ਦੇ।
ਇੱਕ ਨੌ ਦੀ। ਠੀਕ ਹੈ ਜੀ।
ਬਸ ਠੀਕ ਹੈ, ਬਿਲਕੁਲ।
ਹਾਂਜੀ,
ਆ ਜੀ
ਆ ਲੇਵਾ ਲੂਆ ਇੱਕ ਵਾਰੀ ਫੇਰ ਦਿਖਾ ਦਈਏ
ਇਹ ਆ ਦਿਖਾ ਲਓ ਮਾੜੇ ਸਾਈਡ ਤੋਂ ਥਣ ਦਿਖਾਓ ਇੱਕ ਦਾ।
ਨਾ ਵਿਖਾ
ਇੱਧਰ ਨੂੰ।
ਹਾਂ,
ਅਜੇ ਭਲਾ ਜਾਉਣ ਲਈ ਆ, ਲੇਵਾ ਲੂਆ ਇੱਕ ਦਿਖਾਓ, ਵੇਖੋ ਜੇ ਵੇਖ ਹੈ ਨਹੀਂ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਰਿਆਣੇ ਵਾਲੇ ਨੂੰ ਪਰੇ ਕਰਦੇ। ਚੱਡੇ ਵੱਲੋਂ ਨਹੀਂ ਗੱਲ ਕੋਈ, ਚੱਡਾ ਬਹੁਤ ਝੋਟੀ ਦਾ ਵੈਸੇ।
ਇਹ ਗੱਭਣ ਜੀ?
ਇਹ ਸੂਈ ਜੇ, ਇਹਦਾ ਆ ਬੱਚਾ ਜੇ 15-20 ਦਿਨ ਦਾ, ਕੋਈ ਮਹੀਨੇ ਦਾ ਲਾ ਲੇ, ਕੋਈ 15 ਦਾ ਲਾ ਲੇ।
ਅੱਛਾ,
ਆ ਬੱਚਾ ਜੇ ਮਗਰ ਇਹਦੇ।
ਹਾਂਜੀ, ਠੀਕ ਆ।
ਤੇ ਪਹਿਲਾ ਸੂਆ ਜੇ ਤੇ ਚਾਰ ਦੰਦ ਮੂੰਹ ਜੇ, ਚੌਗੀ ਹੈ, ਚਾਰ ਦੰਦ ਜੇ ਝੋਟੀ, ਪਿਓਰ ਮਾਲਵੇ ਦੀ, ਇੱਕ ਵੀ ਵਾਲ ਚਿੱਟਾ ਨਹੀਂ ਜੇ, ਪੂਛ ਤੱਕ ਵੀ ਹਿਸਾਬ ਲਾ ਲਓ।
ਚਾਰ ਦੰਦ, ਬਸ ਠੀਕ ਆ।
ਉਹ ਬਸ ਕਰ ਲਓ, ਬਸ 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 ਕਰ ਲਾ।
ਬਹੁਤ ਵੱਡੀ ਝੋਟੀ ਹੈ ਜੀ।
ਜਿਆਦੀ ਵੱਡੀ ਆ।
ਪਹਿਲਾ ਸੂਆ ਚਾਰ ਦੰਦ
ਪਹਿਲਾ ਸੂਆ, ਚਾਰ ਦੰਦ ਝੋਟੀ, ਚੌਗੀ ਮੂੰਹ ਜੀ। ਚਲੋ,
ਚਲੋ 10 ਮਿੰਟ ਰੁਕ ਕੇ ਲਾਈ ਯਾਰ। ਬੱਚਾ ਕਟਾ ਜੀ?
ਬੱਚਾ ਮਗਰ ਕਟਾ ਜੀ।
ਇਹਦੇ ਮਗਰ ਕੱਟਾ ਜੇ, ਕੱਟਾ ਨਹੀਂ, ਕੱਟਾ ਬਹੁਤ
ਕੱਟੀ ਉਹ ਚੁਆਈ ਜੋ ਵਧੀਆ।
ਚਵਾਈ ਇੱਕ ਨੰਬਰ।
ਵਧੀਆ ਭਾਜੀ, ਠੰਡੀ ਧੀਰੀ ਰੱਜ ਕੇ। ਦੁੱਧ 13 ਕਿਲੋ ਹੀ ਵੈਸੇ ਮੇਰੇ ਕੋਲ ਥੋੜਾ ਜਿਹਾ ਘਟ ਗਿਆ ਆਣ ਕੇ, ਚਲੋ 11 ਕਿਲੋ ਦੁੱਧ ਲਾ ਲਓ, 12 ਲਾ ਲਓ, 11 ਲਾ ਲਓ, ਦੁੱਧ 13 ਕਿਲੋ ਹੀ ਮੈਂ ਦੁੱਧ 13 ਕਿਲੋ ਹੀ ਆ।
ਵੱਡੀ
ਇਹਦੇ ਵਿਖਾਵੇ ਵਾਲੀ ਨਹੀਂ ਗੱਲ, ਦੁੱਧ 13 ਕਿਲੋ ਝੋਟੀ ਕੋਲ। ਕੋਈ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਤਸੱਲਾ ਕਰਕੇ। ਠੰਡੀ ਧੀਰੀ ਚਵਾਈ ਮੱਝਾਂ ਵਾਲੀ, ਮੂੰਹੋਂ ਚੌਗੀ, ਪਹਿਲਾ ਸੂਆ।
ਆਲੀ ਹੈ, ਠੀਕ ਹੈ।
ਤੇ ਮੁੱਲ ਇਹਦਾ ਵੀ ਜਾਇਜ਼ ਆ, ਜੇ ਤੇ ਹੁਣ ਬਾਜ਼ਾਰ ਜਿਹੜੇ ਉਸ ਹਿਸਾਬ ਨਾਲ ਲਾਈਏ ਫਿਰ ਤੇ 1.5 ਲੱਖ ਦੀ ਝੋਟੀ ਹਿਸਾਬ ਲਾਈਏ, ਜਿਹੜੇ ਹਿਸਾਬ ਨਾਲ ਹੁਣ ਵਿਕਣ ਡਈ ਆ, ਜਿਹੜੇ ਹਿਸਾਬ ਨਾਲ ਬਾਜ਼ਾਰ ਦੇ ਹਿਸਾਬ ਨਾਲ ਜਿੱਦਾਂ ਮਾਲ ਜਿੱਦਾਂ ਦੀ ਝੋਟੀ ਆ।
ਹਾਂ, ਹਾਂਜੀ ਹਾਂਜੀ,
ਤੇ ਪਰ ਨਹੀਂ, ਆਪਾਂ ਉਹ ਕੰਮ ਨਹੀਂ ਕਰਨਾ।
ਠੀਕ ਹੈ।
ਠੀਕ ਹੈ ਜੀ, ਆਪਾਂ ਦੇ ਦੀ ਇੱਕ ਵੀਹ ਦੀ ਮੈਂ ਦੇਣਾ।
ਇੱਕ ਵੀਹ।
ਜਾਇਜ਼ ਆ ਨਾ? ਜੇ ਨਜਾਇਜ਼ ਅਜੇ ਵੀ ਦੱਸ ਦਿਓ।
ਨਹੀਂ, ਠੀਕ ਆ। ਛੋਟ ਛਾਟ ਕਰਦੇ ਨੇ, ਕੋਈ ਮੌਕੇ ਤੇ ਕਰਦੇ
ਨਹੀਂ, ਇੱਕ ਦਸ ਦੀ,
ਤੁਸੀਂ ਆਖੋ ਜਿੰਨੀ ਦੱਸੋ।
ਇੱਕ ਦਸ ਦੀ।
ਇੱਕ ਦਸ ਦੀ ਦਵਾਂਗੇ।
ਚਲੋ ਜਾਣ ਦੇ, ਬਸ ਜਾਣ ਦੇ ਇੱਕ ਦਸ,
ਭਾਰਾ ਲਈਆ, ਇੱਕ ਦਸ ਦੀ ਦਵਾਂਗੇ, ਪਰ ਝੋਟੀ ਕੋਈ ਯਾਦ ਕਰੂਗਾ, 2 ਲੱਖ ਦੀ ਝੋਟੀ ਅਗਲੇ ਸੂਏ।
ਬਸ ਠੀਕ ਹੈ।
ਬਾਕੀ ਤੁਸੀਂ ਵੇਖ ਲਓ ਹੈਗੀ ਹੈ ਕਿ ਨਹੀਂ ਹੈਗੀ।
ਬਿਲਕੁਲ, ਨਹੀਂ ਨਹੀਂ, ਹੈਗੀ ਹੈਗੀ ਬਾਈ ਜੀ, ਬਿਲਕੁਲ।
2 ਲੱਖ ਦੀ ਝੋਟੀ ਆ। ਤੇ ਪਰ ਚਲੋ ਆਪਾਂ
ਇੱਕ ਵਾਰੀ ਫੇਰ ਦਿਖਾ ਦਿਓ ਲਾਗੇ ਕਰਕੇ ਮੈਂ।
ਬਸ ਠੀਕ,
ਜਾਇਜ਼ ਜਿਹੜੀ ਆ। ਸਿੰਗੀ ਵੇਖੋ, ਮੂੰਹੋਂ ਚੌਗੀ, ਬਿਲਕੁਲ ਪਿਓਰ ਚੌਗੀ ਆ, ਤੇ 20 ਦਿਨਾਂ ਦਾ ਬੱਚਾ ਹੋਊਗਾ ਮਗਰ।
ਚਲੋ ਠੀਕ ਹੈ, ਠੀਕ।
ਆਹ ਝੋਟੀ ਹਰਿਆਣੇ ਦੀ ਝੋਟੀ ਜੇ, ਵੇਖੋ ਕਿੱਡੀ ਝੋਟੀ ਆ। ਇਹ ਵੀ ਕੱਲ ਦੀ ਆਈ ਹੈ ਜੀ।
ਨਹੀਂ, ਬਸ ਠੀਕ ਹੈ, ਠੀਕ।
ਹਾਂਜੀ,
ਬਾਕੀ ਆ ਵੀ ਨੀਲੀ ਦੀ ਝੋਟੀ ਜਿਹੜੀ ਮੂੰਹ ਤੋਂ ਛੇ ਦੰਦ ਦੀ, ਜਵਾਨ ਨਹੀਂ ਹੋਈ ਹਲੇ।
ਅੱਛਾ, ਛੇ ਦੰਦ ਹੈ ਨਾ?
ਇਹ ਵੀ ਛਿੱਗੀ ਆ ਜੀ। ਹਾਂਜੀ, ਇਹ ਵੀ ਛਿੱਗੀ ਜੇ।
ਨਹੀਂ, ਨਸਲ ਬਹੁਤ ਝੋਟੀ ਦੀ ਆ।
ਹਾਂਜੀ, ਇਹ ਗਾਂ ਦਾ ਇਰਾਦਾ ਨਹੀਂ ਭਾਜੀ, ਮਾਲ ਵੇਖਿਆ ਕਰਕੇ ਹੁਣ ਪਾਉਣੀ, ਆਪਾਂ ਪਾਉਣੀ ਨਹੀਂ ਵਿੱਚ।
ਗਾਂ ਵੀ ਨਾਲ ਹੀ ਆ।
ਇਹ ਚੋਈ ਆ, ਹਾਂ, ਚੋਚਾ ਦਿੱਤੀ ਆ, ਮਤਲਬ ਇਹ ਪਾਉਣੀ ਤਾਂ ਪੈ ਗਈ ਆ ਵੀ ਹੁਣ ਮਾਲ ਬਾਹਰੋਂ ਦੋ ਮਈਆਂ ਲਈਆਂ ਸੀ, ਉਹ ਆਈਆਂ ਨੇ, ਲੇਟ ਹੋ ਗਿਆ ਕੰਮ।
ਹਾਂਜੀ, ਅੱਛਾ, ਚੋਈ ਆ। ਹਾਂਜੀ ਹਾਂਜੀ,
ਤੇ ਅਸੀਂ ਹੁਣ ਚੱਲ ਤੁਹਾਡਾ ਟਾਈਮ ਨਹੀਂ, ਮੁੜ ਕੇ ਫਿਰ ਪਾ ਦਈਏ ਨਾਲ, ਤਾਂ ਕਰਕੇ ਲੱਗੇ ਪਾਉਣ।
ਬਿਲਕੁਲ
ਮਗਰ ਦੇ ਵੱਛੀ ਜੇ, ਵੱਛੀ ਲਿਆਓ ਦਿਖਾਓ ਨਾਲ ਪੁੱਤ। ਮਗਰ ਵੱਛੀ ਜੇ, ਅੱਜ 10 ਦਿਨ ਹੋ ਗਏ ਸੂਈ ਨੂੰ ਉਹਨੂੰ। ਇਹਨੂੰ ਬੁਖਾਰ ਹੋ ਗਿਆ ਸੀ ਗਾਂ ਨੂੰ ਤੇ ਦੁੱਧ ਹੈਗਾ 12 ਕਿਲੋ।
ਠੀਕ ਹੈ।
ਥੋੜਾ ਜਿਹਾ ਬੁਖਾਰ ਹੋਣੇ ਕਰਕੇ ਤੇ ਹੁਣ ਦੁੱਧ ਜਿਹੜਾ 8-9 ਕਿਲੋ ਇਹੋ ਵੇਲੇ, ਜਿਹੜਾ ਮਰਜ਼ੀ ਭੈਣ ਭਰਾ ਫੋਨ ਕਰੇ।
8-9 ਕਿਲੋ ਹੈਗਾ।
ਹਾਂ, ਤੇ ਦੁੱਧ ਅੱਜ ਤੋਂ ਚੌਥੇ ਦਿਨ ਨੂੰ ਫੇਰ ਉਹਨਾਂ ਜਾਊਗਾ ਜੀ।
ਠੀਕ ਹੈ,
ਤੇ ਦੂਜਾ ਸੂਆ ਜੀ, ਇਹ ਤੇ ਪਾਸ ਹੋ ਗਈ ਇੱਕ ਦੇ, ਪਰ ਇਹ ਆ ਵੀ ਨਹੀਂ ਉਦਾਂ।
ਬਿਲਕੁਲ।
ਵੇਖ ਆਹ ਵੱਛੀ ਆ ਮਗਰ।
ਆ ਵੱਛੀ ਹੈ ਨਾ ਜੀ? ਠੀਕ ਹੈ।
ਤੋੜ ਦੇ ਅੰਦਰ ਲਾਇਆ ਜਾਂ ਤੋੜ ਦੇ ਬਾਹਰ ਕੋਈ।
ਨਹੀਂ, ਠੀਕ ਹੈ, ਚਲੋ।
ਪਹਿਲਾਂ
ਆ ਜਾਓ।
ਬਸ ਜਾਰੀ ਗਾਈ।
ਹਾਂਜੀ।
ਸੰਦੀਪ ਜੀ, ਇਹਦਾ ਵੀ ਜਾਇਜ਼ ਹੀ ਆ।
ਬੱਚੀ ਇੱਥੇ ਰਹਿਣਾ ਅੰਦਰ ਕਾਹਨੂੰ ਲੈ ਜਾ।
ਦੇ ਦਈਏ 45 ਦੀ, 40 ਦੀ।
ਦੋ ਹੀ ਛੱਡ ਦਿਓ।
ਦੋ ਹੀ ਛੱਡ ਦੀ ਚੱਲ। 36 ਦੀ।
ਹਾਂਜੀ।
37,000 ਦੀ ਜਾਣ, 37,000 ਦੀ ਵੈੜ ਦੇ ਦਾਂਗੇ।
ਬਿਲਕੁਲ, ਜਾਣ ਦਿਓ। ਠੀਕ।
ਪੂਰੇ 35 ਦੀ ਹੋ ਗਈ ਜੀ।
35,000।
ਪੂਰੇ 35,000 ਦੀ ਓਕੇ।
ਜਾਣ ਦਿਓ, ਕੋਈ
ਛੋੜ ਕਰਾਂਗੇ ਉਹਦੇ ਵਿੱਚੋਂ, ਹੁਣ ਆਪਾਂ ਮਾਨਦਾ ਕਰਾਂਗੇ, ਛੋੜ ਕਰਾਂਗੇ ਜ਼ਰੂਰ।
ਨਹੀਂ ਕਰਦੇ ਕਰਦੇ ਬਿਲਕੁਲ।
ਠੀਕ ਹੈ ਜੀ। ਦੁੱਧ 8-9 ਕਿਲੋ ਇਹੋ ਜਿਹੇ ਹੋਊਗਾ, ਦੁੱਧ 12-13 ਕਿਲੋ ਮਾੜਾ ਜਿਹਾ ਬੁਖਾਰ ਹੋਣਾ ਕਰਕੇ ਹੁਣ ਬਿਲਕੁਲ ਐ ਸਹੀ ਆ। ਅੱਜ ਤੋਂ ਤੀਜੇ ਚੌਥੇ ਦਿਨ ਦੁੱਧ ਤੇ ਉੱਥੇ ਆ ਜਾਓ।
ਚਲੋ ਜਾਣ ਦਿਓ।
ਠੀਕ ਹੈ ਜੀ।
ਠੀਕ।
ਤੇ ਇਹੀ ਆਪਣੇ ਕੋਲ ਮਾਲ ਆ ਬਸ।
ਦੇਖੋ ਜੀ, ਆਹ ਪਸ਼ੂ ਆ, ਬਾਕੀ ਮੇਰੇ ਵੀਰ ਇੱਥੇ ਆਓ ਵਾਲੇ ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ,
ਦੋ ਟਾਈਮ ਤਿੰਨ ਟਾਈਮ ਤਸੱਲਾ ਕਰੋ ਆਪਣੀ ਤੇ ਫੇਰ ਲੈ ਕੇ ਜਾਓ ਮੇਰਾ ਵੀਰ।
ਬਿਲਕੁਲ। ਚਲੋ ਬੋਲੋ ਨੰਬਰ ਜੀ।
ਵੀਰ ਜੀ, ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਤੇ ਫੋਨ ਹੈਗਾ ਜੇ 9872094734, ਦੂਜਾ ਹੈਗਾ 81465 60494। ਠੀਕ ਹੈ ਜੀ, ਸਤਿ ਸ੍ਰੀ ਅਕਾਲ।